ਤੇ ਉਧਰ ਵੀ ਲੱਗੇ ਆ।
ਤੇ ਨਾਲ ਸਾਡੇ ਕਰਾਓ ਸਿਲੈਕਸ਼ਨ ਫਿਰ ਭੈਣ ਭਰਾਵੋ, ਕਿਹੜੇ ਲਈਏ, ਠੀਕ ਆ। ਇਹ ਨਾ ਖੋਲ, ਇਹ ਨਾ ਖੋਲ, ਪੈਸੇ ਵਿਖਾਈ ਜਾਨੀ ਨੂੰ।
ਅਜੇ ਨਹੀਂ ਮੈਂ ਕਰਨੀ, ਹਜੇ ਫੋਨ ਲੱਗਦਾ ਵੀ ਨਾ।
ਇਹ ਜੇ ਲੱਗ ਗਿਆ ਮੁੜ ਕੇ ਕੱਟਿਆ ਨਹੀਂ ਜਾਣਾ। ਏਦਾਂ ਦਾ ਫੋਨ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆ ਗਏ ਆ ਜੀ ਆਪਾਂ ਵੀ ਦੀਵਾਲੀ ਤੇ ਘਰ ਵਾਸਤੇ furniture ਲੈਣ। ਵੇਖੋ ਹੁਣ ਕੀ ਕਿਹੜੇ ਚੀਜ਼ ਸਿਲੈਕਟ ਕਰਦੀਆਂ ਵਾ। ਲੈਣ ਆਏ ਆ ਬੈੱਡ, ਤੇ ਬੈੱਡ ਕਿਹੜਾ ਸਿਲੈਕਟ ਕਰਦੇ ਆ ਮੰਮੀ ਹੋਣੀ। ਅਮਨ ਵੀ ਆਈ ਆ ਨਾਲ ਤੇ ਨਾਲ ਮੰਮੀ ਜੀ ਆ। ਹਾਂਜੀ, ਆਇਆ ਪਸੰਦ ਕੋਈ ਕਿ ਨਹੀਂ?
ਮੈਂ ਸਾਰੇ ਵਧੀਆ ਲੱਗਣ ਡੇ, ਸਾਰੇ ਵਧੀਆ ਲੱਗਣ ਡੇ।
ਹੈਂ
ਦਿਲ ਕਰਨ ਡਿਆ ਸਾਰੇ ਲੈ ਜਾਈਏ।
ਮੰਮੀ, ਅਸੀਂ ਦੀਵਾਲੀ ਦੇ ਉੱਪਰ ਐਰਕਾ ਪਹਿਲੀ ਵਾਰੀ ਲੈਣ ਲੱਗੇ ਹਨਾ, ਹਨਾ।
ਹਾਂ, ਵਧੀਆ ਲੱਗਣ ਡਿਆ ਹਨਾ।
ਜਿਹੜੇ ਸਾਡੇ ਘਰੇ ਬੈੱਡ ਲੱਗੇ ਆ ਨਾ, ਉਹ ਤੁਸੀਂ ਇੱਥੋਂ ਹਿਸਾਬ ਲਾ ਲਓ ਵੀ ਮੰਮੀ ਜੀ ਦੇ ਦਾਜ ਦੇ ਆ, ਹਨਾ।
ਹਾਂ, ਪੱਚੀ ਸਾਲ ਹੋ ਗਏ, ਪੱਚੀ ਛੱਬੀ ਸਾਲ।
ਹਾਂ, ਵੇਖ ਲਓ ਤੁਸੀਂ। ਤੇ ਅਜੇ ਵੀ ਉਹ ਬੜੇ ਵਧੀਆ ਸਾਂਭੇ ਆ, ਅਜੇ ਵੀ ਉਹਨਾਂ 'ਚ ਕੋਈ ਦਿੱਕਤ ਨਹੀਂ ਹੈਗੀ।
ਹੂੰ।
ਪਰ ਇੱਕ ਫਿਰ ਹੁੰਦੀ ਹੈ ਨਾ ਸਮੇਂ ਦੇ ਨਾਲ ਨਾਲ ਚੱਲਣ ਦੀ, ਹਨਾ,
ਹੂੰ।
ਹਾਂ।
ਤੇ ਉਹ ਨਵੇਂ ਵੱਖੋ ਵੱਖ ਡਿਜ਼ਾਈਨਿੰਗਾਂ, ਤੇ ਫਿਰ ਜਦੋਂ ਮਨ 'ਚ ਲਾਲਸਾ ਜਿਹੀ ਆਉਂਦੀ ਆ।
ਚੱਲ ਓਦਾਂ ਤੇ ਉਹ ਵੀ ਵਧੀਆ ਵਾ, ਇਹਨਾਂ ਦੀਆਂ ਹੁਣ ਜਿੱਦਾਂ ਢੋ ਹਨਾ ਲੰਬੀ ਆ ਗਈ ਆ, ਵਿੱਚ ਲਾਈਟਾਂ ਆ ਗਈਆਂ ਵਾ ਨਾ।
ਹਾਂ, ਪਰ ਹੁਣ ਐਰਕਾ ਹੂੰ ਡਿਜ਼ਾਈਨਿੰਗ ਉਹੀ ਕਿ ਟਾਈਮ ਦੇ ਹਿਸਾਬ ਦੇ ਨਾਲ ਨਾਲ, ਹਨਾ, ਜਿਵੇਂ ਜਿਵੇਂ ਤਰੱਕੀ ਕਰਦਾ ਜਾਂਦਾ ਮਨੁੱਖ,
ਹੂੰ। ਹੂੰ।
ਉਦਾਂ ਦੇ ਵੀ ਹੈਗੇ ਆ
ਉਵੇਂ ਉਵੇਂ ਫਿਰ। ਹੈਂ
ਹੈਂ।
ਇੱਧਰ, ਮੈਂ ਕਿਹਾ ਉਦਾਂ ਦੇ ਵੀ ਹੈਗੇ ਆ।
ਤੇ ਅੱਛਾ, ਨਹੀਂ ਆਹ ਤੇ ਬੜੇ ਪੁਰਾਣੇ ਹੋ ਗਏ ਹਨਾ ਅਮਨ।
ਉਹੀ ਮੈਂ ਆਖਣ ਡਈ।
ਮਤਲਬ ਇਹ ਵੀ ਚਲੋ ਲੈਂਦੇ ਆ ਕਈ, ਇਹਨਾਂ ਵਿੱਚ ਕੱਪੜੇ ਕੁੱਪੜੇ ਰੱਖ ਲਈਦੇ ਹਨਾ ਅਮਨ।
ਹਾਂ।
ਇਹ ਸਾਡੇ ਨਾਨਕਿਆਂ ਦੇ ਵੀ ਹੈਗੇ ਆ ਤੇ ਹੋਰ ਵੀ ਇੱਕ ਦੋ ਥਾਵਾਂ ਤੇ ਅਸੀਂ ਵੇਖੇ ਆ, ਇਹ ਵੀ ਚੱਲਦੇ ਆ ਬਾਕੀ।
ਤੇ ਬੈੱਡ ਤੇ ਚਲੋ ਇੱਧਰ ਵੀ ਹੈਗੇ ਆ ਤੇ ਉੱਧਰ ਵੀ ਲੱਗੇ ਆ।
ਹੂੰ ਤੇ ਨਾਲ ਸਾਡੇ ਕਰਾਓ ਸਿਲੈਕਸ਼ਨ ਫਿਰ ਭੈਣ ਭਰਾਵੋ, ਕਿਹੜੇ ਲਈਏ, ਠੀਕ ਆ। ਆ ਵੀ ਹੈਗੇ ਆ ਤੇ ਆਹ ਥੋੜੇ ਸਿੰਪਲ ਦੇ ਵਿੱਚ ਆ ਜਾਂਦੇ ਆ। ਆਹ ਤੇ ਬਹੁਤ ਮਹਿੰਗਾ ਹੋਣਾ ਕਿਉਂਕਿ ਉੱਤੇ ਸਾਈਨ ਵੇਖ ਲਓ ਆਡੀ ਦਾ ਵਾ। ਹੈਂ ਤੇ ਆਹ ਆ ਵੀ ਹੈਗੀ ਆ ਨਾ, ਇੱਧਰ ਵੀ ਡਿਜ਼ਾਈਨ ਆ।
ਗੱਦੇ ਵੀ ਆ ਨਾ ਵੱਖੋ ਵੱਖ ਵਾ ਨਾ ਇਹਨਾਂ ਦੇ, ਮਤਲਬ ਰੇਟ ਵੀ ਵੱਖੋ ਵੱਖ ਵਾ ਤੇ ਓਦਾਂ ਵੀ।
ਹਾਂਜੀ ਹਾਂਜੀ। ਸਾਨੂੰ ਨਾ ਅਜੇ ਪੰਜ ਪੰਜ ਕੁ ਮਿੰਟ ਹੋਏ ਆ ਨਾ ਆਇਆਂ ਨੂੰ, ਤੇ ਵੇਖਣ ਡੇ ਆ ਅਜੇ ਤੱਕ, ਤੇ ਵੇਖੀ ਜਾਣ ਡੇ ਆ।
ਹੂੰ।
ਅਜੇ ਤੱਕ ਤੇ ਕੋਈ ਮੈਨੂੰ ਲੱਗਦਾ ਸਿਲੈਕਸ਼ਨ ਇਹਨਾਂ ਨੇ ਕੀਤੀ ਨਹੀਂ ਆ।
ਜਦੋਂ ਕੋਈ ਚੀਜ਼ ਜ਼ਿਆਦਾ ਹੋਵੇ ਨਾ, ਫਿਰ ਸਿਲੈਕਟ ਕਰਨੀ ਔਖੀ ਹੋ ਜਾਂਦੀ ਹੈ।
ਹਾਂ ਆ ਤੇ ਸਹੀ ਗੱਲ ਆ ਹਨਾ।
ਜ਼ਿਆਦੇ ਕਮਾਲ ਚ ਕਰਨਾ ਨੀ ਨਾ ਪਸੰਦ ਆਉਂਦਾ।
ਹੁਣ ਇੱਧਰ ਆਪਾਂ ਇੱਧਰ ਦੇ ਇੱਧਰੋਂ ਵੇਖ ਲਓ ਕੋਈ ਸਾਰੀ ਚੀਜ਼ਾਂ, ਸਾਰੀਆਂ ਚੀਜ਼ਾਂ ਤੁਸੀਂ ਮਗਰ ਛੱਡ ਗਏ ਆ ਤੇ ਅੱਗੇ ਚੱਲ ਗਏ ਆ। ਹੈਂ
ਇੱਥੋਂ ਵੇਖ ਕੇ ਗਏ ਆ।
ਇਹ ਵੇਖ ਕੇ ਗਏ ਆ।
ਤੇ ਆ ਵੀ ਸੋਹਣਾ ਵਾ ਹਨਾ, ਤੇ ਆ ਵੀ ਹੈਗਾ ਜੇ।
ਹੂੰ।
ਬਾਕੀ ਤੁਸੀਂ ਵੇਖ ਲਓ ਕਿੱਦਾਂ ਆ ਵੀ ਹੈਗਾ ਜੇ ਇੱਕ, ਤੇ ਉਧਰਲੀ ਸਾਈਡ ਤੇ ਵੀ ਦੋ ਹੈਗੇ ਡਿਜ਼ਾਈਨ, ਇੱਕ ਪਹਿਲੇ ਨੰਬਰ ਵਾਲਾ ਤੇ ਇੱਕ ਦੂਜੇ ਨੰਬਰ ਵਾਲਾ ਹਨਾ।
ਉੱਧਰ ਵੀ ਹੈਗੇ ਆ। ਮੰਮੀ ਪਤਾ ਕੀ ਆਖਣ ਡਏ ਆ?
ਹੂੰ
ਲੈਣ ਆਈ ਬੈੱਡ ਆਈ, ਮੰਮੀ ਕਹਿੰਦੇ ਮੈਨੂੰ ਆਹ ਵਾਲੀ ਕੁਰਸੀ ਲੈ ਦਿਓ।
ਹੈਂ
ਮੰਮੀ ਕਹਿੰਦੇ ਆਹ ਵਾਲੀ ਮੈਨੂੰ ਕੁਰਸੀ ਲੈ ਦਿਓ ਤੇ ਰਸੋਈ ਦੇ ਵਿੱਚ ਬਹਿ ਕੇ ਮੈਂ ਰੋਟੀ ਲਾਇਆ ਕਰੂੰਗੀ ਇੱਥੇ।
ਮੰਮੀ ਆਪਣੇ ਮੰਮੀ ਜਿਹੜੇ ਜਿਹੜੀਆਂ ਚੀਜ਼ਾਂ 'ਚ ਆਪਣੀਆਂ ਲੜੀਂਦੀ ਹੈ ਨਾ, ਉਹ ਡੇ ਵੇਖਣ।
ਨਹੀਂ, ਇਹ ਪਤਾ ਕਿਉਂ ਕਹਿਣ ਡੇ?
ਮੈਨੂੰ ਨਾ ਸੋਹਣੀ ਲੱਗੀ ਆ।
ਅਸਲ 'ਚ ਜਿਹੜਾ ਮੇਜ਼ ਸੀ ਨਾ, ਜਿਹੜਾ ਸੀ ਉੱਥੇ ਰਸੋਈ ਦੇ ਵਿੱਚ ਰੱਖਿਆ ਸੀ, ਉਹ ਗਿਆ ਟੁੱਟ, ਤੇ ਉਹਦੇ ਕਰਕੇ ਹੁਣ ਬੜੀ ਔਖ ਆਉਣੀ, ਤੇ ਕਹਿੰਦੇ ਆ ਵੀ ਨਾਲ ਲੈ ਦੋ ਆਹ ਵਾਲੀ।
ਹਾਂ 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 ਚਲੋ
ਸੋਹਣੀ ਲੱਗਣ
ਮੈਂ ਕਿਹਾ ਚਲੋ ਵੇਖ ਲੈਂਦੇ ਆ।
ਚਲੋ ਫਿਰ ਇਹ ਚੀਜ਼ਾਂ ਬਾਅਦ ਚ ਵੇਖ ਲਾਂਗੇ ਜੇ ਪੈਸੇ ਬਚਣਗੇ।
ਡਈ ਆ ਨਾ।
ਸਭ ਤੋਂ ਪਹਿਲਾਂ ਜਿਹੜੀ ਚੀਜ਼ ਲੈਣ ਆਏ ਆ ਉਹ ਵੇਖੋ ਤੁਸੀਂ ਕਿਹੜੀ ਪਸੰਦ ਆਉਣ ਡਿਆ ਵਾ।
ਉਹ ਜਿਹੜੀ ਇੰਨੀ ਮਹਿੰਗੀ ਹੋਣੀ। ਉੱਧਰ ਵੀ ਹੈਗੇ ਆ।
ਬੈੱਡ ਕਿਹੜਾ? ਹਾਂ, ਹੈਗੇ ਤੇ ਉਧਰ ਵੀ ਆ। ਹਾਂ ਉਹ
ਬੈੱਡ ਆਵੇ ਚਾਰ ਜੋੜੇ ਇੱਧਰ ਵੀ ਹੈਗੇ ਆ।
ਹਾਂਜੀ ਹਾਂਜੀ, ਇੱਧਰ ਵੀ ਹੈਗੇ ਆ।
ਬਾਕੀ ਵੇਖੋ ਹੁਣ ਕਿਹੜੇ ਸਿਲੈਕਸ਼ਨ ਕਰਦੇ ਆ ਨਾ ਤੇ ਕਿਹੜੇ ਸਿਲੈਕਟ ਹੁੰਦੇ ਆ, ਇਹ ਹੁਣ ਵੇਖਦੇ ਆ। ਉਹ ਪਰਲੀ ਸਾਈਡ ਤੇ ਅਮਨ, ਪਰ ਇੱਕ ਗੱਲ ਵਾ, ਇਹਨਾਂ ਦੇ ਨਾਲ ਨਾ ਉਹ ਹੈ ਨਹੀਂ ਸੈਟੀਆਂ ਜੀਆਂ ਸਾਈਡਾਂ ਦੇ ਉੱਤੇ।
ਹੂੰ ਹੂੰ ਮੇਨ ਗੱਲ ਤੇ ਇੱਕ ਹੋਰ ਵਾ, ਜਿਹੜੇ ਪਲੱਗ ਨਹੀਂ ਹੈਗੇ ਹਨਾ।
ਹਾਂ ਹਾਂ, ਇਹੀ ਗੱਲ, ਇਹਨਾਂ ਨਾਲ ਪਲੱਗ ਆ, ਇੱਕ ਇੱਧਰ ਤੇ ਇੱਕ ਉੱਧਰ, ਤੇ ਨਾਲ ਇਹਨਾਂ ਦੇ ਆ ਵੇਖੋ ਦਰਾਜ, ਇਹ ਆਹ ਵੇਖੋ ਨਾ, ਇਹਦੇ ਵਿੱਚ ਸਮਾਨ ਰੱਖ ਲਈਦਾ, ਨਾਲੇ ਉੱਤੇ ਕੁਝ ਰੱਖ ਲਈਦਾ ਜਦੋਂ ਫੋਨ ਚਾਰਜ ਲਾਇਆ ਵਾ।
ਨਹੀਂ, ਵਧੀਆ ਵਾ ਨਾ, ਵਧੀਆ ਬਣੇ ਓਦਾਂ।
ਹੈਂ ਹੂੰ ਤੇ ਨਾਲੇ ਇਹਨਾਂ ਦੀ ਮੋਡੀਫਿਕੇਸ਼ਨ ਜਿੱਦਾਂ ਅੱਜ ਕੱਲ੍ਹ ਚੱਲਣ ਡੇ ਆ। ਵੇਖੋ, ਤੇਰਾ ਭਲਾ ਜੇ, ਇਹ ਤੇ ਬੜਾ ਮਹਿੰਗਾ ਜੀ, ਪੈਂਤੀ ਹਜ਼ਾਰ ਦਾ ਵਾ।
ਵੇਖੋ ਹੁਣ ਇਹਨਾਂ ਨੂੰ ਕਿਹੜਾ ਪਸੰਦ ਆਉਂਦਾ ਵਾ, ਉਧਰ ਆਉਂਦਾ ਵਾ ਕਿ ਜਾਂ ਪਿੱਛੋਂ ਆਉਂਦਾ ਵਾ, ਹਨਾ।
ਆਹ ਅਜੇ ਤੱਕ ਨਾ ਮੈਨੂੰ ਆਇਆ ਵਾ, ਨਾ ਅਮਨ ਨੂੰ ਆਇਆ ਵਾ ਤੇ ਨਾ ਹੀ ਮੰਮੀ ਜੀ ਨੂੰ ਆਇਆ ਵਾ। ਇਹ ਤੁਸੀਂ ਦੱਸੋ ਹੁਣ, ਤੁਸੀਂ ਵੀ ਤੁਹਾਡੇ ਵੇਖਦੇ ਗੈਸ ਕਿੱਦਾਂ ਦੇ।
ਅਸੀਂ ਪਤਾ ਕੀ ਕਰਨ ਡਏ ਆ, ਉਧਰੋਂ ਵੇਖ ਕੇ ਤੇ ਇੱਧਰ ਵੇਖਣ ਆ ਜਾਈਦਾ ਵਾ, ਇੱਧਰੋਂ ਜਾਂਦੇ ਤੇ ਫੇਰ ਪਿੱਛੇ ਚਲ ਜਾਂਦੇ ਆ, ਤੇ ਸਾਨੂੰ ਸਮਝ ਨਹੀਂ ਆਉਣ ਡਈ ਕਰੀਏ ਕੀ।
ਹੂੰ ਅਸਲ ਵਿੱਚ ਚੀਜ਼ਾਂ, ਅਸਲ ਵਿੱਚ ਗੱਲ ਇਹ ਆ, ਜੇ ਜਿੰਨੀ ਘੱਟ ਚੀਜ਼ ਹੋਵੇ ਨਾ, ਉਨੀ ਛੇਤੀ ਸਿਲੈਕਸ਼ਨ ਹੁੰਦੀ ਉਹਦੀ। ਬੈੱਡਾਂ ਦੇ ਬੈੱਡ ਲੱਗੇ ਆ ਤੇ ਹੁਣ ਇੱਥੇ ਇਹਨਾਂ ਨੂੰ ਪਤਾ ਨਹੀਂ ਲੱਗਣ ਡਿਆ ਹੈਗਾ ਉਹਦੇ ਕਰਕੇ ਵੀ ਕਿਹੜੇ ਲਈਏ।
ਗੱਲ ਇਹ ਆ ਵੀ ਪੈਲੀ 'ਚ ਵੜ ਜੇ ਗੰਨਾ ਨਹੀਂ ਪਸੰਦ ਆਉਂਦਾ ਵੀ ਕਿਹੜਾ ਤੋੜੀਏ।
ਹੂੰ ਸਹੀ ਗੱਲ।
ਉਹ ਹਾਲ ਸਾਡਾ ਹੋਣ ਡਿਆ ਹੁਣ ਇੱਥੇ, ਕਿਹੜਾ ਲਈਏ ਬੈੱਡ।
ਆਹੋ।
ਇਹ ਖਾਲੀ ਹੋ ਗਈ ਚੇਅਰ, ਇਹ ਖਾਲੀ ਹੋ ਗਈ ਚੇਅਰ ਨਾ।
ਹੈਂ ਲੈ ਤੂੰ ਫੇਰ ਉੱਥੇ ਚੇਅਰ ਦੇ ਉੱਤੇ ਅੜੀ ਆ। ਤੈਨੂੰ ਕਹਿਣ ਡੇ ਆ ਬੈੱਡ ਲਈਏ,
ਨਹੀਂ ਆਈ। ਬੈੱਡ ਵੇਖੋ ਕਿੰਨੇ ਲੱਗੇ ਆ।
ਜਿਹੜੀ ਚੀਜ਼ ਲੈਣ ਆਏ ਆ। ਇੱਕ ਗੱਲ ਤੇ ਪੱਕੀ ਆ, ਜੇ ਲੈਣਾ ਨਾ ਤੇ ਉਹ ਜਿਹੜੇ ਸਾਈਡਾਂ ਦੇ ਉੱਪਰ ਆ ਲੱਗੇ ਆ ਨਾ ਦਰਾਜ ਜੇ ਕਹਿ ਦਈਏ, ਤੇ ਇੱਕ ਜਿਹੜੇ ਪਲੱਗ ਲੱਗੇ ਫੋਨ ਚਾਰਜ ਲਾਉਣ ਨੂੰ, ਇਹ ਲੈਣਾ ਵਾ।
ਹੂੰ ਹੂੰ ਹੂੰ
ਤੇ ਬਾਕੀ ਵੇਖ ਲਓ ਤੁਸੀਂ ਹੁਣ, ਕਿਉਂਕਿ ਫੋਨ ਚਾਰਜ ਲਾਉਣ ਦੀ ਜ਼ਿਆਦਾ ਦਿੱਕਤ ਆਉਣੀ ਆ ਲੰਮੇ ਪੈ ਕੇ। ਹੈਂ ਤੇ ਮੈਨੂੰ ਇਹ ਆ ਕਿ ਇਹ ਚੀਜ਼ ਲਈਏ ਤੇ ਬਾਕੀ ਵੇਖ ਲਓ ਫਿਰ ਤੁਸੀਂ। ਤੇ ਬਾਕੀ ਤੁਸੀਂ ਭੈਣ ਭਰਾਵੋ ਕਰੋ ਕਮੈਂਟ ਤੇ ਦੱਸੋ ਸਾਨੂੰ ਤੁਹਾਨੂੰ ਕਿਹੜੇ ਵਧੀਆ ਲੱਗਣ ਡੇ ਇਹਨਾਂ ਵਿੱਚੋਂ, ਠੀਕ ਆ, ਇੱਧਰਲੀ ਲਾਈਨ ਚੋਂ, ਕਿਉਂਕਿ ਜਿਹੜੀ ਪਰਲੀ ਲਾਈਨ ਆ ਨਾ, ਉਹਨਾਂ ਦੇ ਨਾਲ ਉਹ ਪਲੱਗ ਹੈ ਨਹੀਂ ਆ ਚਾਰਜ ਵਗੈਰਾ ਲਾਉਣ ਨੂੰ, ਤੇ ਇਹ ਜਿਹੜੀ ਇੱਧਰਲੀ ਲਾਈਨ ਆ, ਇਹਨਾਂ ਦੇ ਨਾਲ ਨਾਲ ਸਾਰਾ ਕੁਝ ਹੈਗਾ ਵਾ। ਬਾਕੀ ਭਾਜੀ ਹੋਣੀ ਕਹਿੰਦੇ ਆ ਕਿ ਜੇ ਤੁਸੀਂ ਜਿਹੜੇ ਤੁਹਾਨੂੰ ਵਧੀਆ ਲੱਗਣਗੇ, ਉਹਦੇ ਨਾਲ ਤੁਸੀਂ ਆਪਣੀ ਜਿਹੜੀ ਢੋ ਆ ਉਹਨੂੰ ਚੇਂਜ ਵੀ ਕਰਾ ਸਕਦੇ ਹੋ, ਵੀ ਜੇ ਤੁਹਾਨੂੰ ਕੋਈ ਹੋਰ ਡਿਜ਼ਾਈਨ ਪਸੰਦ ਆਉਂਦਾ ਵਾ ਤੇ ਉਹ ਵੀ ਤੁਸੀਂ ਐਡ ਕਰਾ ਸਕਦੇ।
ਚਲੋ, ਮੈਨੂੰ ਤੇ ਉਹ ਅਲਮਾਰੀ ਬੜੀ ਪਸੰਦ ਆਈ ਹੈ, ਆਹ ਸਾਹਮਣੇ ਲੱਗੀ।
ਮੇਰੀ ਗੱਲ ਸੁਣੋ, ਇੱਕ ਕੰਮ ਕਰੋ, ਇੱਕ ਲੈ ਲਓ ਕੁਰਸੀ ਜਿਹੜੀ ਪਈ ਸੀ ਇੱਥੇ ਉਹ ਵਾਲੀ, ਤੇ ਇੱਕ ਲੈ ਲਓ ਅਲਮਾਰੀ ਜਿਹੜੀ ਕਹਿਣ ਡੇ ਆ, ਤੇ ਚਲੋ ਨਿਕਲੋ ਇੱਥੋਂ। ਹੈਂ
ਆਹ ਵੇਖ ਸੀ ਉਧਰ,
ਜਿੱਦਣ ਦੀ ਦੀਵਾਲੀ ਆ, ਜਿੱਦਣ ਦੀ ਮਤਲਬ ਦੀਵਾਲੀ ਲਾਗੇ ਆਉਂਦੀ, ਉਦੋਂ ਤੇ ਬੈੱਡ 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 ਕਰਨ ਡੇ ਆ, ਤੇ ਇੱਥੇ ਆਣ ਕੇ ਕੋਈ ਜਾਂਦਾ ਕੁਰਸੀ, ਕੋਈ ਜਾਂਦਾ ਅਲਮਾਰੀ। ਹੈਂ
ਉਹ ਵੇਖ ਸੀ ਕਿੰਨੀ ਸੋਹਣੀ ਲੱਗਣ ਡਈ ਸਾਹਮਣੇ ਲੱਗੀ ਜਿਹੜੀ।
ਅੱਛਾ ਆਹ ਵਾਲੀ
ਹਾਂ,
ਠੀਕ ਆ, ਚੱਲ ਕੋਈ ਗੱਲ ਨਹੀਂ, ਵੇਖੋ ਤੁਸੀਂ ਫੇਰ ਵੀ ਸਿਲੈਕਸ਼ਨ ਕਰੋ ਤੁਸੀਂ ਕਿਹੜੀ ਵਧੀਆ ਲੱਗਦੀ ਆ, ਕਿਹੜੇ ਵਧੀਆ ਲੱਗਦੇ ਆ ਉਹ ਵੇਖੋ ਤੁਸੀਂ, ਬਾਕੀ ਬਾਅਦ ਵਿੱਚ ਵੇਖਦੇ।
ਕਰੋ ਕਰੋ ਪਸੰਦ ਫੇਰ ਜਿਹੜਾ ਲੈਣਾ ਵਾ।
ਮੈਨੂੰ ਤੇ ਆਪ ਨਹੀਂ ਸਮਝ ਲੱਗਣ ਦੀ ਹੁਣ। ਹੈਂ ਕਿੱਦਾਂ ਕਰੀਏ ਤੇ ਕਿੱਦਾਂ ਨਾ ਕਰੀਏ।
ਚਲੋ ਸਾਡੇ ਜਿਹੜੇ ਭੈਣ ਭਰਾ ਇਹੋ ਦੱਸ ਦੇਣਗੇ ਵੀ ਅਸੀਂ ਕਿਹੜਾ ਲਈਏ ਤੇ ਸਾਨੂੰ ਕਰਿਓ ਕਮੈਂਟ।
ਇੱਕ ਨਾ ਇੱਧਰ ਤੁਹਾਨੂੰ ਦਿਖਾਉਣਾ ਵਾ, ਇੱਕ ਨਾ ਦੋ ਜਿੱਦਾਂ ਉਹ ਸਭ ਤੋਂ ਪਹਿਲੇ ਨੰਬਰ ਵਾਲੇ ਆ ਨਾ, ਦੂਸਰੇ ਨੰਬਰ ਵਾਲੇ ਬੈੱਡ ਹਨਾ, ਉਹਨਾਂ ਦੇ ਨਾਲ ਜਿਹੜੀ ਢੋ ਰੀਪਲੇਸ ਹੋ ਸਕਦੀ ਆ, ਤੇ ਉਹਦਾ ਡਿਜ਼ਾਈਨ ਵੀ ਤੁਹਾਨੂੰ ਵਿਖਾ ਦਿੰਨੇ ਆ। ਤੇ ਕਿਹੜੀ ਕਿਹੜੀ ਅਮਨ ਉਹ ਪਹਿਲੇ ਨੰਬਰ ਵਾਲੀ?
ਇੱਕ ਆਹ ਵਾਲੀ ਤੇ ਇੱਕ ਉਹ ਵਾਲੀ।
ਹਾਂ, ਇਹ ਕਰੀਮ ਕਲਰ ਵਾਲੀਆਂ ਇਹਨਾਂ ਨੇ ਕਰੀਮ ਕਲਰ ਦੇ ਬੈੱਡਾਂ ਦੇ ਨਾਲ ਰੀਪਲੇਸ ਹੋਣਾ ਵਾ। ਇਹ ਕਿੱਦਾਂ ਦੀਆਂ ਲੱਗਣ ਡੀਆਂ, ਇਹ ਵੀ ਕਮੈਂਟ ਕਰਕੇ ਦੱਸੋ। ਤੇ ਇੱਕ ਆ ਇੱਧਰ ਢੋ ਜਿਹੜੀ ਮਗਰਲੀ ਸਾਈਡ ਤੇ ਆ, ਕਿਉਂਕਿ ਜਿਹੜੇ ਅਗਲੀ ਅਗਲੇ ਪਾਸੇ ਆ ਨਾ, ਉਹ ਜਿਹੜੇ ਡਬਲ ਸੌਰੀ ਸਿੰਗਲ ਬੈੱਡ ਆ, ਜੇ ਉਹਨੂੰ ਕਹਿ ਦਿੰਦੇ ਆ ਦੀਵਾਨ ਬੈੱਡ ਵੀ ਕਹਿ ਦਿੰਦੇ ਨਾ, ਹਨਾ।
ਹਾਂ।
ਤੇ ਇਹ ਉਹ ਆ, ਤੇ ਜਿਹੜੇ ਇਹਦੀ ਬੈਕ ਸਾਈਡ ਵਾਲੇ ਆ ਉਹ ਢੋ ਆ, ਉਹ ਰੀਪਲੇਸ ਹੋਣੀ ਆ।
ਇੱਕ ਉਹ ਮੈਨੂੰ ਉਹ ਵਾਲੀਆਂ ਕੁਰਸੀਆਂ ਬੜੀਆਂ ਵਧੀਆ ਲੱਗੀਆਂ।
ਕਿਹੜੀਆਂ?
ਉਹ ਵਾਲੀਆਂ,
ਆ ਜਾ ਫਿਰ।
ਆਹ ਵਾਲੀਆਂ।
ਲੈ ਬਾ ਠੀਕ ਆ, ਬਾ ਠੀਕ ਆ ਅਮਨ, ਬਹਿ ਕੇ ਵਿਖਾ ਲਾ ਹੁਣ।
ਕਿੰਨੀਆਂ ਸੋਹਣੀਆਂ ਵਾ ਆਹ ਵਾਲੀਆਂ।
ਬਹਿ ਇੱਥੇ ਬਹਿ ਹੀ ਲੈ, ਲੈਣੀਆਂ ਤੇ ਹੈ ਨਹੀਂ, ਬਹਿ ਲੈ ਪਰ
ਮੈਨੂੰ ਬਹੁਤ ਵਧੀਆ ਲੱਗੀਆਂ।
ਹੈਂ।
ਚਲੋ ਕੋਈ ਨੀ, ਜਦੋਂ ਅਸੀਂ ਆਪਣਾ ਨਵਾਂ ਘਰ ਬਣਾਵਾਂਗੇ ਤੇ ਫਿਰ ਲੈ ਕੇ ਜਾਵਾਂਗੇ ਹਨਾ।
ਹਾਂ ਅੱਛਾ, ਨਹੀਂ ਸਹੀ ਗੱਲ ਆ ਨਾ।
ਉਦੋਂ ਨੂੰ ਹੋਰ ਆ ਜਾਣੀਆਂ। ਬਸ ਬੜੀਆਂ ਸੋਹਣੀਆਂ ਲੱਗਣ ਡੀਆਂ ਨਾ।
ਹਾਂ, ਫਿਲਹਾਲ ਅਜੇ ਬੈੱਡ ਲੈਣੇ ਆ, ਫਿਰ ਕੋਈ ਨਹੀਂ ਜਦੋਂ ਘਰ ਬਣਾਵਾਂਗੇ ਪਰਮਾਤਮਾ ਮਿਹਰ ਕਰਨਗੇ ਹਨਾ, ਤੇ ਫਿਰ ਅਸੀਂ ਇੱਦਾਂ ਦੀਆਂ ਕੁਰਸੀਆਂ ਵਗੈਰਾ ਵੀ ਸਾਰਾ furniture ਲਵਾਂਗੇ। ਪਰ ਅਜੇ ਅਜੇ ਉੱਠ ਜਾ ਆ ਇੱਧਰ। ਹੈਂ, ਆ ਅਮਨ ਆ ਵੀ ਗੱਦੇ ਹੈਗੇ ਆ ਨਾ ਵੱਡੇ ਵੱਡੇ ਚੌੜੇ, ਸਿੰਗਲ ਵੀ ਹੈਗੇ ਆ ਤੇ ਡਬਲ ਵੀ ਹੈਗੇ ਆ।
ਕਿਉਂ ਬਹਿ ਤਾਂ ਸਕਦੀ ਆ। ਹੂੰ।
ਕਹਿਣ ਤੋਂ ਭਾਵ ਕਿ ਇੱਕ ਤੇ ਹੁੰਦੇ ਨਾ ਉਹ ਜਿਹੜੇ ਉੱਪਰ ਪਏ ਵੱਖਰੇ ਵੱਖਰੇ ਇਕੱਲੇ ਇਕੱਲੇ, ਤੇ ਇੱਕ ਇਕੱਠਾ ਹੀ। ਤੇ ਇਹ ਵੀ ਵੇਖੋ ਹੁਣ ਕੀ ਕਰਦੇ ਆ, ਇਕੱਠਾ ਲੈਂਦੇ ਕਿ ਕੀ ਕਰਦੇ ਆ ਅਜੇ ਤੱਕ। ਤੇ ਕਿਹੜਾ
ਇੱਕ ਬੈੱਡ ਵਿਕ ਗਿਆ ਈ ਉਹ ਯਾਰ।
ਵਿਕ ਗਿਆ ਵਾ?
ਹਾਂ, ਪਰ ਉਹ ਸਾਨੂੰ ਪਸੰਦ ਨਹੀਂ ਹੈਗਾ ਸੀਗਾ।
ਵੇਖ ਲੋ,
ਨਹੀਂ ਨਹੀਂ ਠੀਕ ਆ, ਮੈਨੂੰ ਪਤਾ ਵਾ।
ਇਹ ਨਾ ਹੋਵੇ ਬੈੱਡ ਵੇਖ ਜਾਣ ਜਿਹੜੇ ਤੁਸੀਂ ਪਸੰਦ ਕਰਨੇ ਆ।
ਆਹ ਸਾਡੇ ਤੋਂ ਬਾਅਦ
ਨਹੀਂ, ਉਹ ਕੱਲ ਦੇ ਵੇਖ ਕੇ ਗਏ ਆ, ਅਸੀਂ ਤਾਂ ਅੱਜ ਆਏ ਆ।
ਅੱਛਾ ਅੱਛਾ, ਉਹ ਕੱਲ੍ਹ ਦੇ ਵੇਖ ਕੇ ਗਏ ਆ।
ਕੱਲ ਦੇ ਵੇਖ ਕੇ ਗਏ ਆ।
ਚਲੋ ਮੰਮੀ ਤੁਸੀਂ ਵੀ ਕਰ ਲਓ ਸਿਲੈਕਸ਼ਨ। ਚਲੋ ਭੈਣ ਭਰਾਵੋ ਦੱਸੋ ਸਾਨੂੰ ਫਿਰ। ਮੈਨੂੰ ਲੱਗਣ ਡਿਆ ਵਾ ਕਿ ਅੱਜ ਇਹਨਾਂ ਨੇ ਸਿਲੈਕਸ਼ਨ ਹੀ ਕਰਨੀ ਆ ਤੇ ਲੈ ਕੇ ਇਹਨਾਂ ਨੇ ਪਤਾ ਨਹੀਂ ਕਿੱਦਣ ਜਾਣੀ ਓ, ਤੇ ਅਜੇ ਤੱਕ ਤੇ ਸਿਲੈਕਸ਼ਨ ਨਹੀਂ ਹੋਈ ਹੈਗੀ ਇਹਨਾਂ ਦੀ।
ਪਹਿਲਾਂ ਵੇਖ ਲਈਏ ਨਾ, ਫੇਰ ਹੀ ਖੜਾਂਗੇ ਕਿ ਨਹੀਂ?
ਹੂੰ ਬਾਕੀ ਭਾਜੀ ਕਹਿੰਦੇ ਆ ਕਿ ਜਿੱਦਾਂ ਹੁਣ ਆਜੋ ਤੁਹਾਨੂੰ ਅੱਗੇ ਜਾ ਕੇ ਦੱਸਦੇ ਆ, ਜਿਹੜੇ ਬੈੱਡ ਦੇ ਪੈਰ ਹੁੰਦੇ ਨਾ, ਪੈਰ ਕਹਿ ਸਕਦੇ ਜਿਨ੍ਹਾਂ ਨੂੰ ਇਹ।
ਕਿਹੜੇ ਵਾਲੇ ਜਿਹੜੇ ਤੁਸੀਂ ਕਹੇ?
ਹਾਂ
ਉਹ ਵਾਲੇ।
ਠੀਕ ਆ। ਤੇ ਮੈਨੂੰ ਤੇ ਆ ਵੀ ਡਿਜ਼ਾਈਨ ਪਸੰਦ ਆਇਆ ਮੰਮੀ, ਵੈਸੇ ਆ ਵੀ ਡਿਜ਼ਾਈਨ ਪਸੰਦ ਆ ਮੈਨੂੰ, ਠੀਕ ਆ।
ਹੂੰ, ਇਹ
ਤੇ ਇੱਕ ਮੈਨੂੰ ਉਹ ਦੂ ਪਹਿਲੇ ਨੰਬਰ ਵਾਲਾ ਬੜਾ ਪਸੰਦ ਆਇਆ।
ਉਹ ਦੋ ਜਿਹੜੇ ਪਰਲੇ ਆ ਨਾ, ਉਹ ਵੀ ਵਧੀਆ।
ਹਾਂ, ਜਿਹੜੇ ਸਭ ਤੋਂ ਪਹਿਲੇ ਨੰਬਰ ਵਾਲੇ ਆ ਨਾ ਦੋ, ਉਹ ਮੈਨੂੰ ਬੜੇ ਉਹ ਮੈਨੂੰ ਜ਼ਿਆਦਾ ਪਸੰਦ ਆਏ ਆ।
ਹਾਂ, ਉਹ ਨਹੀਂ, ਜਿਹੜਾ ਆ ਵਿੱਚ ਛੱਡ ਕੇ ਤੇ ਉਹ ਪਰੇ ਤਿੰਨ ਵਾ ਨਾ ਜਿਹੜੇ, ਉਹ ਵੀ ਵਧੀਆ ਵਾ।
ਹਾਂ, ਆਜੋ ਵਿਖਾਈਏ ਤੁਹਾਨੂੰ ਸਾਰਿਆਂ ਨੂੰ। ਤੇ ਆਹ ਵਾਲੇ ਆਹ ਵਾਲੇ ਕਹਿਣ ਦੇ ਤੁਸੀਂ ਆਹ ਇੱਕ ਆ ਅਮਨ ਨੂੰ ਆਇਆ ਵਾ ਆਹ ਵਾਲਾ ਪਸੰਦ, ਠੀਕ ਆ। ਤੇ ਆ ਵੀ ਹੈਗਾ ਵਾ, ਪਰ ਅਜੇ ਤੱਕ ਸਿਲੈਕਸ਼ਨ ਕਿਹਦੇ ਮੈਨੂੰ ਆਇਆ ਵਾ ਆਹ ਵਾਲਾ, ਆਹ ਕਰੀਮ ਕਲਰ ਦਾ।
ਠੀਕ ਆ। ਤੇ ਇੱਕ ਸਭ ਤੋਂ ਪਹਿਲੇ ਨੰਬਰ ਦੇ ਉੱਤੇ ਜਿਹੜਾ ਵਾ ਉਹ Grey colour.
ਗ੍ਰੇ ਕਲਰ ਦਾ।
ਬਾਕੀ ਹੁਣ ਅਜੇ ਸਿਲੈਕਸ਼ਨ ਕੋਈ ਨਹੀਂ ਹੋਈ, ਪੱਕ ਪੱਕ ਠੱਕ ਨਹੀਂ ਹੋਈ ਹੈਗੀ ਵੀ ਕਿੰਨੇ ਕਿਹੜਾ ਲੈਣਾ ਵਾ, ਕਿੰਨੇ ਕਿਹੜਾ ਨਹੀਂ, ਇੱਕੋ ਹੀ ਲੈਣਾ ਵਾ।
ਹੂੰ। ਆਹੋ, ਮਤਲਬ ਕਿਹੜਾ ਜਾਂਦਾ ਵੇਖੋ।
ਹੈਂ, ਆਹ ਕਿਹੜਾ ਜਾਂਦਾ ਵੇਖੋ। ਤੇ ਬਾਕੀ ਇੱਧਰਲੀ ਸਾਈਡ ਤੇ ਭਾਜੀ ਉਹਨਾਂ ਨੇ ਲੋਕਰ ਵਗੈਰਾ, ਅਲਮਾਰੀਆਂ ਵੀ ਹੈਗੀਆਂ ਵਾ ਹਨਾ, ਅਲਮੀਰਾ ਵਗੈਰਾ। ਹੈਂ, ਲੋਹੇ ਦੀ ਆ ਨਾ?
ਆਹ ਡਿਜ਼ਾਈਨ, ਆਹ ਲੋਹੇ ਦੀ ਸਗੋਂ ਵਧੀਆ ਰਹਿੰਦੀ ਆ ਨਾ।
ਹਾਂ, ਆਹ ਵੀ ਇਹਨਾਂ ਦੀਆਂ ਚਾਬੀਆਂ ਵਗੈਰਾ ਯਾਰ ਵਧੀਆ ਇਹ ਵੀ ਅਮਨ।
ਹੂੰ।
ਹੈਂ,
ਉਹ ਜਿੰਨਾ ਮਰਜ਼ੀ ਜੋ ਮਰਜ਼ੀ ਲੈ ਲਓ, ਸਭ ਚੀਜ਼ਾਂ ਭਰ ਜਾਂਦੀਆਂ।
ਚਲੋ ਜੀ, ਚੀਜ਼ਾਂ ਦਾ ਰੇਟ ਬਹੁਤ ਵੱਧ ਗਿਆ ਵਾ ਤੇ ਆਪਣੇ ਆਪ ਨੂੰ ਵੀ ਵਿਖਾ ਲਈਏ।
ਆਹੀ ਚਾਬੀ ਲੱਗੂਗੀ ਇਹਨੂੰ ਲਾਉਣ ਦੀ।
ਹੈਂ,
ਇਹ ਵੀ ਇਹ ਵੀ ਲੱਗੂਗੀ।
ਲੱਕੜ ਦੀ ਕਿ ਲੋਹੇ ਦੀ?
ਨਹੀਂ ਇਹਦੀ ਹੋਰ ਹੋਣੀ ਆ, ਇਹ ਇਹਦੀ ਸੀਗੀ, ਇਹਦੀ ਹੋਰ ਹੋਣੀ, ਉਹ ਥੱਲੇ ਵਾਲੀ ਚੀਜ਼ ਉਹਨਾਂ 'ਚ ਪਈ ਹੋਣੀ।
ਹਾਂ।
ਹਾਂ, ਅਮਨ ਨੇ ਨਾ ਅੱਜ,
ਆਹ ਚਾਬੀ ਵੇਖੋ ਜਿੱਦਾਂ ਬੁਲਟ ਦੀ ਹੁੰਦੀ ਹੈ।
ਅਮਨ ਐਂ ਕਰਨ ਡਈ ਜਿੱਦਾਂ ਆਪਣੀ ਦੁਕਾਨ ਤੇ ਆਈ ਹੁੰਦੀ।
ਆਪਣੀ ਆ ਇਹ। ਕਿੰਨਾ ਵਧੀਆ ਬਣਿਆ।
ਇਹ ਨਾ ਖੋਲ, ਇਹ ਨਾ ਖੋਲ, ਪੈਸੇ ਵਿਖਾਈ ਜਾਨੀ ਤੂੰ।
ਅਜੇ ਨਹੀਂ ਹੈਗਾ, ਅਜੇ ਨਹੀਂ ਹੈਗਾ।
ਅਮਨ, ਆਹ ਕੀ ਚੀਜ਼ ਪਈ ਵਿੱਚ?
ਹਾਂਜੀ।
ਆਹ ਕੀ?
ਚਲੋ ਯਾਰ, ਤੁਸੀਂ ਉਹ ਗੱਲਾਂ ਫਿਰ ਉਹ ਜਿਹੜਾ ਕਹਿਣ ਡੇ, ਜਿਹੜਾ ਕੰਮ ਨਹੀਂ ਕਰਨਾ ਉਹ ਤੁਸੀਂ ਕਰਨ ਡੇ। ਜਿਹੜੀ ਚੀਜ਼ ਲੈਣੀ ਆ ਉਹ ਵੇਖੋ, ਜਲਦੀ ਸਿਲੈਕਟ ਕਰੋ।
ਵੇਖ ਲਈਏ ਨਾ। ਹੁਣ ਇਹ ਚਾਰ ਬੈੱਡ ਵਾ, ਚਾਰਾਂ ਚੋਂ ਇੱਕ ਖੜਨਾ ਵਾ।
ਹਾਂ, ਚਾਰ ਬੈੱਡ ਲੈਣੇ ਇਹੀ ਲੈਣ ਚੋਂ ਆ।
ਹਾਂ, ਤੇ ਵੇਖ।
ਠੀਕ ਆ ਦੋਸਤੋ, ਕਰੋ ਤੁਸੀਂ ਵੀ ਕਮੈਂਟ ਫਿਰ, ਠੀਕ ਆ, ਤੁਹਾਡੀ ਵੀ ਰਾਏ ਵੇਖ ਲਈਏ। ਸਭ ਤੋਂ ਪਹਿਲੇ ਨੰਬਰ ਵਾਲਾ, ਦੂਜੇ ਨੰਬਰ ਵਾਲਾ, ਆਹ ਤੀਜੇ ਨੰਬਰ ਵਾਲਾ ਕਰੀਮ ਕਲਰ, ਆਹ ਚੌਥੇ ਨੰਬਰ ਵਾਲਾ ਤੇ ਆਹ ਪੰਜਵੇਂ ਨੰਬਰ ਵਾਲਾ ਹਨਾ। ਤੇ ਕਰੋ ਫਿਰ ਕਮੈਂਟ ਇਹਨਾਂ ਵਿੱਚੋਂ ਕਿਹੜਾ ਲਈਏ ਤੇ ਕਿਹੜਾ ਖੜਦੇ ਆ ਅੱਜ ਘਰ, ਉਹ ਵੀ ਤੁਹਾਨੂੰ ਦੱਸਾਂਗੇ ਫਿਰ। ਹੈਂ,
ਇੱਧਰ ਵੀ ਹੈਗੀ ਆ ਅਲਮੀਰਾ ਵਗੈਰਾ।
ਆਹ ਛੋਟੂ ਛੋਟੂ ਛੋਟਿਆਂ ਵਾਸਤੇ ਆਹ ਲੱਕੜ ਦੀਆਂ ਹਨਾ, ਪਾਲਿਸ਼ ਹੋਈ ਆ, ਵਧੀਆ ਲੱਗਣ ਡੀਆਂ ਵੀ।
ਆਹ ਲੱਕੜ ਦੀ।
ਪਰ ਮੈਨੂੰ ਉਹ ਵਧੀਆ ਲੱਗਣਾ।
ਕਿਹੜੀ ਇੱਧਰਲੀ ਸਾਈਡ ਤੋਂ ਤੇ ਲੈਣਾ ਹੀ ਨਹੀਂ ਕੁਛ,
ਹੂੰ, ਨਹੀਂ ਵੇਖ ਤੇ ਲਈਏ।
ਕਿਉਂਕਿ ਮੈਨੂੰ ਨਾ ਹੁਣ ਉਹ ਜਿਹੜੇ ਸਾਈਡਾਂ ਤੇ ਲੱਗੇ ਸੁੱਚ ਪਲੱਗ ਆ ਨਾ, ਉਹ ਜ਼ਿਆਦਾ ਤੰਗ ਕਰਨ ਡੇ ਆ। ਚਾਰਜਰ ਵਗੈਰਾ ਲਾ ਲਈ ਦੀਆਂ ਵਾ। ਤੇ ਆ ਇਦਾਂ ਦਾ ਯਾਰ ਕਿੱਥੇ ਵੇਖਿਆ ਸੀ?
ਡਰੈਸਿੰਗ ਟੇਬਲ ਵੀ ਬੜਾ
ਮਨਦੀਪ ਆਂਟੀ ਘਰ ਹਨਾ।
ਹੂੰ।
ਹਾਂ ਚਲੋ, ਆਹ ਪੈਨਲ ਆ, ਜਿਵੇਂ ਆਪਣੇ ਹੋ ਜਾਂਦੇ ਉਹ ਐਲ ਸੀ ਡੀ ਵਗੈਰਾ ਲਾਉਣ ਨੂੰ ਹਨਾ, ਉਹ ਪੈਨਲ ਵਧੀਆ ਅਮਨ ਬਣਿਆ ਇਹ ਵੀ ਪੈਨਲ।
ਹੂੰ। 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 ਇਹਦੇ ਨਾਲ ਵੀ ਮੈਨੂੰ ਲੱਗਦਾ ਸੈਟੀਆਂ ਹੈਗੀਆਂ ਵਾ।
ਆਹ ਜਿਹੜੀ ਨਾਲ,
ਉਹ ਵਾਲੇ ਨਾਲ ਹਨਾ।
ਹਾਂ ਆਹੋ ਅਮਨ, ਮੈਨੂੰ ਲੱਗਣ ਡਿਆ ਫੇਰ ਤੇ ਇਹਦੇ ਨਾਲ ਵੀ ਹੋਣੀਆਂ ਸੈਟੀਆਂ, ਪਰ ਇਹਦੇ ਨਾਲ ਨਹੀਂ ਹੋਣੀਆਂ ਕਿਉਂਕਿ ਇਹਦੇ ਨਾਲ ਅਮਨ ਉਹ ਨਹੀਂ ਲੱਗੇ ਪਲੱਗ ਸੁੱਚ।
ਪਰ ਇਹ ਕਿੱਦਾਂ ਵਧੀਆ ਨਹੀਂ ਲੱਗਣੀਆਂ ਏਦਾਂ।
ਆਹ ਵੀ ਜਿੱਦਾਂ ਉਹਨਾਂ ਨਾਲ ਲੱਗੇ ਆ, ਆਹ ਵੇਖੋ ਲੱਗੇ, ਆਹ ਜਿੱਦਾਂ ਪਲੱਗ ਸੁੱਚ ਲੱਗੇ ਨਾਲ ਸੈਟੀਆਂ ਨਾ, ਇਹ ਜ਼ਿਆਦਾ ਤੰਗ ਕਰਨ ਡੀਆਂ ਵਾ।
ਹੂੰ, ਪਰ ਵੈਸੇ ਵੈਸੇ ਵੀ
ਚਲੋ ਵੇਖਦੇ ਆ ਹੁਣ ਕਿਹੜਾ ਲੈ ਕੇ ਜਾਂਦੇ ਆ।
ਤੰਗ ਕਰਨ ਨੂੰ। ਇਹਨਾਂ ਨੇ ਉਹ ਵੇਖੋ ਰੇਡੂਆ ਵੀ ਰੱਖਿਆ ਨਾ ਪੁਰਾ ਪੁਰਾਣਾ ਕਲਚਰ।
ਹੈਂ ਯਾਰ ਸਹੀ ਗੱਲ ਆ ਓਏ।
ਇੱਕ ਉਧਰ ਉਹ ਤੋਪ ਪਈ ਕਿ ਕੀ ਆ?
ਹਾਂ ਤੋਪ ਪਈ ਆਹ ਵੀ ਕਿੰਨਾ ਪੁਰਾ ਪੁਰਾਣੇ ਸਮਾਨ ਰੱਖਿਆ ਈ ਇਹ। ਮੈਨੂੰ ਲੱਗਣ ਡਿਆ ਇਹਨਾਂ ਨੇ ਆਪਣੇ ਵਾਸਤੇ ਰੱਖਿਆ ਹੋਣਾ ਸਾਂਭ ਕੇ ਵੇਖਣ ਨੂੰ ਹਨਾ।
ਹੂੰ।
ਆਹ ਚੀਜ਼ਾਂ ਯਾਰ ਕਿੰਨਾ ਪੁਰਾਣਾ ਵਾ।
ਉਧਰ ਵਾਲੀ ਲਾਈਟ।
ਚਲੋ ਫਿਰ ਕਰਦੇ ਆ, ਵੇਖਦੇ ਆ ਕਿਹੜਾ ਪਸੰਦ ਆਉਂਦਾ ਵਾ, ਤੇ ਤੁਸੀਂ ਵੀ ਕਮੈਂਟ ਕਰਕੇ ਸਾਰੇ ਜਾਣੇ ਸਾਨੂੰ ਕਰਿਓ ਕਿਹੜਾ ਤੁਹਾਨੂੰ ਪਰਲੀ ਲੈਣ ਦੇ ਵਿੱਚੋਂ ਜਿਹੜੇ ਵਿਖਾਏ ਉਹ ਕਿਹੜਾ ਵਧੀਆ ਲੱਗਣ ਡਿਆ, ਠੀਕ ਆ। ਤੇ ਬਾਕੀ ਹੁਣ ਵੇਖਦੇ ਆ ਕਿਹੜਾ ਪਸੰਦ ਆਉਂਦਾ ਵਾ, ਕਿਹੜਾ ਘਰ ਲੈ ਕੇ ਜਾਂਦੇ ਆ ਬੈੱਡ, ਠੀਕ ਆ। ਅਜੇ ਤੱਕ ਕੁਝ ਨਹੀਂ ਪਤਾ ਲੱਗਣ ਡਿਆ, ਪਰ ਲੈਣੇ ਉਹ ਪਰਲੀ ਲੈਣ ਚੋਂ ਹੀ ਆ, ਠੀਕ ਆ।
ਹੂੰ।
ਆਹ ਵੇਖੋ ਭਾਜੀ ਹੁਣਾਂ ਨੇ ਕਿੰਨਾ ਵਧੀਆ ਨਾ ਪੁਰਾਣਾ ਕਲਚਰ ਸਾਂਭ ਕੇ ਰੱਖਿਆ ਵਾ। ਇੱਧਰਲੀ ਸਾਈਡ ਤੋਂ ਵਿਖਾ ਅੱਗੋਂ।
ਲੱਗਦਾ ਵੀ ਆ।
ਹੈਂ, ਇਹ ਜੇ ਲੱਗ ਗਿਆ ਮੁੜ ਕੇ ਕੱਟਿਆ ਨਹੀਂ ਜੇ ਜਾਣਾ।
ਫੋਨ ਲੱਗਦਾ ਵੀ ਆ।
ਏਦਾਂ ਦਾ ਫੋਨ ਆ। ਹੈਲੋ, ਨਹੀਂ ਵੈਸੇ ਹਨਾ, ਆ ਵੀ ਇਦਾਂ ਦਾ ਜੇ ਘੁਮਾ ਕੇ ਲੱਗਦਾ।
ਹੂੰ। ਇਹ ਮਤਲਬ ਏਦਾਂ ਨੰਬਰ ਲੱਗਦੇ ਹੋਣਗੇ।
ਹਾਂ ਇਦਾਂ ਪਤਾ ਨਹੀਂ ਯਾਰ ਕੀ ਹਿਸਾਬ ਕਿਤਾਬ, ਪਰ ਇਹ ਆ ਕਿ ਨਹੀਂ ਲੱਗਦਾ ਤੇ ਚੱਲ ਨਹੀਂ ਹੋਣਾ, ਪਹਿਲੇ ਸਮਿਆਂ ਦੇ ਵਿੱਚ ਚੱਲਦੇ ਹੁੰਦੇ ਸੀ, ਪਰ ਇਹ ਆ ਕਿ ਸਾਂਭ ਕੇ ਰੱਖਿਆ ਭਾਜੀ ਉਹਨਾਂ ਨੇ ਇੰਨੀ ਬੜੀ ਹਨਾ
ਹੂੰ। ਇਹ ਹੂੰ ਸ਼ੋਅ ਵਾਸਤੇ ਤੇ ਨਹੀਂ ਕਿਤੇ?
ਸ਼ੋਅ ਵਾਸਤੇ ਹੀ ਆ ਕਿ ਪੁਰਾਣਾ ਭਾਜੀ ਉਹਨਾਂ ਨੇ ਕਲਚਰ ਸਾਂਭਿਆ ਵਾ।
ਹੂੰ।
ਇਹ ਫਿਲਮਾਂ ਦੇ ਵਿੱਚ ਅਜੇ ਵੀ ਵੇਖਦੇ, ਜੇ ਹਿੰਦੀ ਫਿਲਮਾਂ ਵੇਖ ਲਈਏ ਉਹਨਾਂ ਵਿੱਚ ਹੁੰਦੇ ਆ ਨਾ।
ਹੂੰ, ਉਹਨਾਂ ਦੇ ਚ ਹੁੰਦੇ ਆ।
ਵਧੀਆ ਚੀਜ਼ਾਂ ਯਾਰ, ਵਧੀਆ ਚੀਜ਼ਾਂ ਭਾਜੀ ਉਹਨਾਂ ਨੇ ਸਾਂਭ ਕੇ ਰੱਖੀਆਂ। ਮੈਨੂੰ ਬੜੀ ਵਧੀਆ ਚੀਜ਼ ਲੱਗੀ ਇੱਕ ਉਹ ਰੇਡੂਆ ਵਗੈਰਾ।
ਉਹ ਵੀ ਉਧਰ ਵਿਖਾ, ਉਹ ਵੀ ਵਿਖਾ ਕੇ ਆਉਣਾ ਸੀ।
ਕਿਹੜਾ ਤੋਪ?
ਉਹ ਜਿਹੜੀ ਤੋਪ ਕੇ ਕੀ ਆ?
ਤੋਪ ਵੀ ਰੱਖੀ ਭਾਜੀ ਉਹਨਾਂ ਨੇ, ਰਹਿਣ ਤੇ ਚੱਲ ਜੂਗੀ, ਰਹਿਣ ਦੋ, ਢੱਕੀ ਰਹਿਣ ਦੋ ਉਹਨੂੰ। ਤੇ ਹੁਣ ਅਸੀਂ ਕਰੀਏ ਸਿਲੈਕਸ਼ਨ, ਵੇਖਦੇ ਕਿਹੜਾ ਘਰ ਲੈ ਕੇ ਜਾਂਦੇ ਬੈੱਡ, ਠੀਕ ਆ।
ਹੂੰ।
ਤੁਸੀਂ ਵੀ ਕਰੋ ਕਮੈਂਟ ਤੇ ਦੱਸੋ ਸਾਨੂੰ ਕਿਹੜਾ ਵਧੀਆ ਲੱਗਣ ਡਿਆ, ਫਿਰ ਅਸੀਂ ਤੁਹਾਡੀ ਵੀ ਰਾਏ ਲਈਏ। ਜੇ ਤੁਹਾਡੀ ਰਾਏ ਸਾਨੂੰ ਵਧੀਆ ਲੱਗੀ ਨਾ, ਜੇ ਤੁਸੀਂ ਜੇ ਤਾਂ ਜਿਹੜੀ ਤੁਸੀਂ ਗੈਸ ਕੀਤੇ ਸਾਨੂੰ ਜੇ ਉਹ ਵਧੀਆ ਲੱਗਾ, ਅਸੀਂ ਉਹ ਲੈ ਜਾਣਾ ਘਰ ਨੂੰ, ਹਨਾ।
ਹੂੰ, ਕਿਉਂਕਿ ਅੱਜ ਨਹੀਂ ਅਸੀਂ ਲੈ ਕੇ ਜਾਣਾ, ਇੱਕ ਦੋ ਦਿਨ ਠਹਿਰ ਕੇ ਫੇਰ ਲੈ ਕੇ ਜਾਣਾ ਹੈ।
ਚਲੋ।
ਕਿੱਦਾਂ ਫਿਰ?